ਓਏ ਆਹ ਕਿਹਦਾ ਫੇਰ ਬੇੜਾ ਤਰ ਗਿਆ? ਕੱਲ੍ਹ ਇੱਕ ਫੁੱਲ ਛੱਡ ਕੇ ਗਿਆ ਸੀ ਵੀ ਅੱਜ ਸਬਜ਼ੀ ਧਰਾਂਗੇ, ਉਹ ਵੀ ਤੋੜ ਕੇ ਲੈ ਗਿਆ। ਆਰਗੈਨਿਕ ਲਾਈ ਦਾ ਫਾਇਦਾ ਕੀ ਹੋਇਆ ਜਦੋਂ ਆਪ ਕਿਤੇ ਖਾ ਕੇ ਨਹੀਂ ਵੇਖੀ ਬਿਨਾਂ ਰੇਹ ਸਪਰੇ ਤੋਂ ਧਰ ਕੇ। ਮੇਰਾ ਤਾਂ ਜੀ ਕਰਦਾ ਸਾਰੀ ਪੱਟ ਕੇ ਸਿੱਟ ਦਿਆਂ। ਓ ਧੀਰੇ, ਓ ਤੇਰਾ ਤਾਂ ਧੀਰੇ ਇੱਧਰ ਖੇਤ ਆ ਯਾਰ, ਤੇਰਾ ਲਾਂਘਾ ਟਾਪਾ, ਮੇਰੀ ਗੋਭੀ 'ਚ ਫਿਰਦਾ ਕੋਈ ਬੰਦਾ ਨਹੀਂ ਵੇਖਿਆ?
ਕੀ ਗੱਲ ਹੋ ਗਈ?
ਓ ਯਾਰ ਪਤਾ ਨਹੀਂ ਯਾਰ, ਜਿੱਦਣ ਦੀ ਮੈਂ ਤਾਂ ਗੋਭੀ ਲਾਈ ਆ, ਇੱਕ ਵਾਰੀ ਘਰੇ ਸਬਜ਼ੀ ਧਰ ਕੇ ਨਹੀਂ ਵੇਖੀ, ਰੋਜ਼ ਹੀ ਕੋਈ ਗੋਭੀ ਤੋੜ ਕੇ ਲੈ ਜਾਂਦਾ ਯਾਰ।
ਬੇੜਾ ਹੀ ਤਰ ਜੇ ਬਈ ਇਹੋ ਜਿਹੇ ਲੋਕਾਂ ਦਾ ਜਿਹੜੇ ਗੋਭੀ ਚੋਰੀ ਕਰਦੇ ਆ। ਗੋਭੀ ਛੱਡ, ਕੋਈ ਵੀ ਸਬਜ਼ੀ ਚੋਰੀ ਕਰਦੇ ਆ। ਅਸਲ 'ਚ ਨਾ ਲੋਕਾਂ ਦਾ ਬੇੜਾ ਤਰਨ ਤੇ ਆਇਆ ਵਾ ਵੀ ਦੋ ਮਰਲੇ ਥਾਂ ਛੱਡ ਲਓ, ਜੇ ਨਹੀਂ ਥਾਂ ਛੱਡਣਾ, ਕਿੰਨੇ ਕੁ ਦੀ ਹੋਊ? 15 ਦੀ, 20 ਰੁਪਈਆਂ ਦੀ ਹੋਊ ਵੱਧ ਤੋਂ ਵੱਧ। ਲੋਕ ਨਿਕੰਮੇ ਹੋ ਗਏ ਬਾਈ ਜੀ, ਨਾ ਕੰਮ ਕਰਦੇ ਆ, ਪਰ ਜਿਹਦਾ ਚੋਰੀ ਨਾ ਸਰਦਾ ਉਹਨੂੰ ਲੋੜ ਵੀ ਕੀ ਆ ਕੰਮ ਕਰਨ ਦੀ?
ਗੱਲ ਤਾਂ ਉਹੀ ਆ ਯਾਰ।
ਆਪਾਂ ਤਾਂ ਬਈ ਕਾਨ ਨਹੀਂ ਆਂਦੇ ਇਹੋ ਜਿਹੇ ਕੰਮ ਦੀ, ਮੈਂ ਤੈਨੂੰ ਸਹੀ ਮੈਨੇ ਦੱਸਾਂ।
ਨਹੀਂ, ਮੈਂ ਤੈਨੂੰ ਤਾਂ ਨਹੀਂ ਕਹਿੰਦਾ।
ਹਾਂ, ਬਾਕੀ ਨਿਗਾਹ ਰੱਖਿਆ ਕਰ।
ਜਿਹੜੇ ਹਿਸਾਬ ਨਾਲ ਇਹ ਗੱਲਾਂ ਚਲਮੀਆਂ ਜਿਹੀਆਂ ਕਰਦਾ, ਮੈਨੂੰ ਤਾਂ ਲੱਗਦਾ ਇਹੀ ਥੌਲਾ ਪਾਉਂਦਾ ਲੱਗਦਾ। ਇਹ ਵੀ ਕੋਈ ਸਕੀਮ ਲਾ ਕੇ ਪਤਾ ਕਰਨਾ ਹੀ ਪਊਗਾ। ਉਹ ਧੀਰੇ ਓਏ।
ਅੱਜ ਕਿਵੇਂ ਬਾਈ ਨਰੈਣ ਦੇ ਘਰ ਕੀੜੀ ਆ ਗਈ, ਕੀੜੀ ਦੇ ਘਰ ਨਰੈਣ ਆਇਆ, ਸੁੱਖ ਆ?
ਉਹ ਨਹੀਂ, ਸੁੱਖ ਤਾਂ ਹੈਗੀ ਆ ਯਾਰ। ਮੈਂ ਗਿਆ ਸੀ ਕੱਲ੍ਹ ਧੀਰੇ ਰਿਸ਼ਤੇਦਾਰੀ 'ਚ, ਉਹਨਾਂ ਨੇ ਕੱਢੀ ਸੀ ਦੇਸੀ, ਪੂਰੀ ਟੌਪ ਦੀ। ਉਹਨਾਂ ਨੇ ਮੈਨੂੰ ਭਰਤੀ ਬੋਤਲ। ਮੈਂ ਹੁਣ ਜੇ ਘਰੇ ਪੀਣਾ, ਘਰ ਦੇ ਮੈਨੂੰ ਭਰਾਵਾ ਲੜਦੇ ਆ। ਉਹ ਬਾਕੀ ਨਾਲੇ ਇਕੱਲੇ ਬਹਿ ਕੇ ਕਿਹੜਾ ਪੀਤੀ ਜਾਂਦੀ ਆ ਯਾਰ। ਮੈਂ ਕਿਹਾ ਧੀਰੇ ਵੀਰ ਕੋਲ ਚੱਲਦੇ ਆ। ਊਂ ਓਏ, ਤੁਹਾਡੇ ਘਰ ਦੇ ਤਾਂ ਨਹੀਂ ਲੜਦੇ?
ਸਾਡੇ ਤਾਂ ਚਿੜੀ ਚੂੰ ਨਹੀਂ ਕਰਦੀ, ਬੇਫਿਕਰ ਹੋ ਜਾ। ਮੈਂ ਪਾਣੀ ਲਿਆਉਣਾ ਫਿਰ ਤੇ ਨਾਲੇ ਗਲਾਸ ਹੈ।
ਠੀਕ ਆ।
ਆ ਲੈ ਬਈ ਕਰਾਂ। ਪਹਿਲਾਂ ਮੋਟਾ ਹੀ ਰੱਖੀਂ, ਫੇਰਾਂ ਦੇ ਅਸਰ ਨਹੀਂ ਕਰਦੀ।
ਹੂੰ ਹੂੰ, ਮੋਟਾ ਹੀ ਪਾਉਂਗਾ। ਚੱਕ, ਪਹਿਲਾਂ ਤੂੰ ਹੀ ਚੱਕ।
ਕੀੜੇ ਘੱਟ ਆ।
ਉਹ ਚੱਕ ਕਾ ਧੀਰੇ ਯਾਰ।
ਤੂੰ ਹੀ ਲਾ।
ਉਹ ਮੇਰੀ ਡੋਜ਼ ਘੱਟ ਆ, ਫੜ। ਉਹ ਪਾ ਲਾ ਭੋਰਾ, ਇਹਦੇ ਨਾਲ ਕੀ ਹੋਣ ਲੱਗਿਆ ਯਾਰ, ਕੁਛ ਨਹੀਂ ਹੁੰਦਾ।
ਪਰ ਪਾਣੀ ਨੂੰ ਤਾਂ ਥਾਂ ਛੱਡਿਆ ਹੀ ਨਹੀਂ। ਬਸ ਬਸ।
ਧੀਰੇ ਓਏ, ਖਾਣ ਨੂੰ ਤਾਂ ਲਿਆ ਕੁਛ ਯਾਰ, ਸੁੱਕੀ ਪੀ ਜਾਂਦੇ ਆ।
ਮੈਂ ਭੁਜੀਆ ਲੈ ਕੇ ਆਉਣਾ।
ਉਹ ਨਾ ਨਾ, ਭੁਜੀਆ ਨਾਲ ਤਾਂ ਯਾਰ ਅੰਦਰ ਮੱਚਣ ਲੱਗ ਜਾਂਦਾ। ਸਬਜ਼ੀ ਬਣੀ ਹੋਊ ਘਰੇ, ਸਬਜ਼ੀ ਲੈ ਕੇ ਆ।
ਹਾਂ, ਆਹ ਗੱਲ ਤੇਰੀ ਸਹੀ ਹੈ, ਮੈਂ ਸਬਜ਼ੀ ਲੈ ਕੇ ਆਉਣਾ। ਆ ਲੈ।
ਤੇਰੇ ਬੜੀ ਸਵਾਦ ਬਣੀ ਆ ਯਾਰ ਆਹ ਗੋਭੀ।
ਬਣੇ ਕਿਵੇਂ ਨਾ ਬਾਈ, ਤੁਹਾਡੇ ਹੀ ਤਾਂ ਮੈਂ ਪੱਟ ਕੇ ਲਿਆਉਣਾ ਹੁਣ ਆਰਗੈਨਿਕ ਗੋਭੀ।
ਉਹ ਤੂੰ ਸਹੀ ਕਹਿੰਦਾ ਸੀ, ਆਖੇ ਮੈਂ ਗੋਭੀ ਪੱਟਣ ਵਾਲਿਆਂ ਦੀ ਕਾਨ ਨਹੀਂ ਜਾਂਦਾ। ਤੂੰ ਕਾਨ ਕੀ ਸਵਾਹ ਜਾਣੀ ਆ, ਤੂੰ ਤਾਂ ਆਪ ਹੀ ਗੋਭੀ ਪੱਟ ਲੈਨਾ।